ਝਗੜੇ ਦਾ ਮਾਮਲਾ ਆਇਆ।
ਝਗੜਾ ਹੋਇਆ ਪਹੁੰਚੀ ਤੋਂ ਗੱਲਬਾਤ ਕੀ ਨਾ ਕੀ ਹੋਣੇ ਜੀ ਆਪਣਾ?
ਭਰਾ ਦਾ ਨਾਮ ਹੈ, ਇੱਕ ਦਾ ਨਾਮ।
ਭਾਈ, ਕੀ ਮਾਮਲਾ ਕੀ ਸੀ ਹੋਣਾ?
ਮਾਮਲਾ ਯਾਰ ਕੁਛ ਨਹੀਂ, ਪੈਸੇ ਲੈਣੇ ਉਹਨਾਂ ਕੋਲੋਂ। ਪੈਸੇ ਦੇ ਚੱਕਰ 'ਚ ਗਏ ਸੀ, ਉਹਨਾਂ ਨੇ ਖੜੇ ਹੋ ਕੇ ਸੱਟਾਂ ਮਾਰੀਆਂ ਇਕੱਲੇ ਦੇ ਕੇ 15 20 ਜਣਿਆਂ ਨੇ। ਉਹਨਾਂ ਦਾ ਤਾਰੀ, ਇੱਕ ਤਾਰੀ, ਜੋਨੀ, ਨਾਲ ਇੱਕ ਸੀਗਾ ਸੁੱਖਾ, ਉਹ ਭੰਡਾ ਦਾ ਮੁੰਡਾ ਸੁੱਖਾ ਉਹ ਸੀਗਾ।
ਕਿੱਥੇ ਦੇ ਰਹਿਣ ਵਾਲੇ ਕਿੱਥੇ?
ਉਹ ਜੱਲੋਵਾਲ ਦੇ।
ਜੱਲੋਵਾਲ।
ਲੜਾਈ ਦੇ ਪੈਸੇ ਲੈਣੇ ਉਹਨਾਂ ਕੋਲੋਂ, ਪੈਸੇ ਲੈਣ ਗਏ ਸੀ। ਉੱਥੇ ਸ਼ਰੇਆਮ ਜੂਆ ਖੜਾਉਂਦੇ ਆ, ਜੂਆ ਖੜਾਉਂਦੇ ਉੱਥੇ, ਚੋਰੀਆਂ ਕਰਾਉਂਦੇ ਸਾਲੇ, ਚਿੱਟਾ ਵੇਚਦੇ ਉੱਥੇ, ਤੂੰ ਚਿੱਟਾ ਵੇਚਦੇ ਸ਼ਰੇਆਮ ਮੇਰੇ ਸਾਲੇ।
ਮੁੰਡੇ ਦਾ ਨਾਮ ਕੀ ਸੀਗਾ ਆਪਣੇ?
ਤਾਰੀ, ਜਿਹੜਾ ਮਰਿਆ ਉਹਦਾ ਦੀਪਕ।
ਕਿੱਥੇ ਰਹਿਣ ਵਾਲਾ ਮੁੰਡਾ ਜਿਹੜਾ ਮਰਿਆ?
ਹਾਂਜੀ, ਇੱਥੇ ਗਾਜੀ ਗੁੱਲੇ ਦਾ।
ਇੱਕ ਮਿੰਟ,
ਸਾਡਾ ਤਾਂ ਮਰ ਗਿਆ ਨਾ, ਸਾਡਾ ਤਾਂ ਮਰ ਗਿਆ ਨਾ। ਪੈਸੇ ਨਹੀਂ ਦਿੱਤੇ ਤਾਂ ਮੁੰਡਾ ਮਾਰ ਦੇਣਾ ਸਾਡਾ।
ਸਾਡੇ ਘਰ ਦਾ ਉਹੀ ਸਾਰਾ।
ਸਾਡਾ ਇੱਕ ਹੀ ਸੀਗਾ ਵੱਡਾ ਵੱਡਾ। ਪੈਸੇ ਦੇ ਚੱਕਰ 'ਚ ਉਹਨੇ ਪੈਸੇ ਲੈਣੇ ਸੀ, ਪੈਸੇ ਲੈਣ ਕੇ ਤੇ ਮਾਰ ਦਿੱਤਾ ਉਹਨੇ। ਉੱਥੇ ਸ਼ਰੇਆਮ ਜੂਆ ਖੜਾਉਂਦੇ, ਚਿੱਟਾ ਵੇਚਦੇ ਮੇਰੇ ਸਾਲੇ, ਸ਼ਰੇਆਮ ਚਿੱਟਾ ਵੇਚਦੇ ਆ।
ਭਾਜੀ, ਸਵਾਲ ਦੋ ਨੰਬਰ ਦਾ ਕੰਮ ਕਰਦੇ, ਦੋ ਨੰਬਰ ਆ। ਉਹਨਾਂ ਨੂੰ ਲਿਆਓ ਇੱਥੇ। ਉਹ ਠੱਗੀਆਂ ਮਾਰਦੇ, ਚੋਰੀਆਂ ਕਰਦੇ, ਡਾਕੇ।
ਚਿੱਟਾ ਪੀਂਦੇ ਸਾਲੇ ਆਟੋਆਂ 'ਚ ਬਹਿ ਬਹਿ ਕੇ। ਉੱਥੇ ਨਾਟ ਕਰਾਉਂਦੇ, ਜਿਹੜਾ ਜੂਆ ਖੜਾਉਂਦੇ ਉਹਨਾਂ ਕੋਲ ਪੈਸੇ ਲੈਂਦੇ ਆ।
ਹਰ ਕਿਸੇ ਨੂੰ
ਭੈਣ ਮੇਰੀ, ਇਹ ਗੱਲ ਤਾਂ ਸੁਣ ਲੈ।
ਪੂਰੀ ਰੰਜਿਸ਼ ਦੇ ਨਾਲ ਕੀਤਾ ਹੈ।
ਉਹਨਾਂ ਨੇ ਪੂਰੀ ਤਿਆਰੀ ਨਾਲ ਕੀਤਾ ਕਿ ਹਾਂ ਮਾਰਨਾ ਅੱਜ ਉਹਨੂੰ, ਮਾਰ ਕੇ ਛੱਡ ਲਿਆ ਉਹਨਾਂ ਨੇ।
ਦੇਖ ਸਕਦੇ ਹੋ ਪਰਿਵਾਰਕ ਮੈਂਬਰਾਂ
ਮਾਰਿਆ ਮਾਰਿਆ ਤਰੀਕੇ ਨਾਲ। 15 20 ਜਣੇ ਇਕੱਠੇ ਕਾਹਤੋਂ ਹੋਏ?
ਉਹਨਾਂ ਗੱਲ ਕਰਨਾ ਵੀ
ਜਦੋਂ ਆਪਾਂ ਪੈਸੇ ਲੈਣ ਗਏ ਸੀਗੇ, ਜਦੀ ਪੈਸੇ ਲੈਣ ਗਏ, ਉਹਨੇ ਮਾਰਿਆ ਕਦੋਂ?
ਭਾਈ, ਇੱਕ ਮਿੰਟ, ਤੁਸੀਂ ਆਪਾਂ ਤੁਹਾਨੂੰ ਸਵਾਲ ਪੁੱਛਦੇ, ਸਾਨੂੰ ਪੁੱਛਣ ਦਓਗੇ, ਇਕੱਲੇ ਬੋਲੀ ਜਾਓਗੇ?
ਭਾਈ ਸਾਹਿਬ ਲਾਈਵ।
ਹੁਣ ਇੱਕ ਮਿੰਟ ਚੁੱਪ ਕਰ ਜਿਓ, ਠੀਕ ਹੈ? ਪੁੱਛਾਂਗੇ ਫੇਰ ਬੋਲਿਓ।
ਮਾਤਾ ਨੂੰ ਵੀ ਲੈ ਗਿਆ ਮਾਤਾ ਇੱਧਰ ਆ ਜਾ।
ਭਾਜੀ, ਇੱਧਰ ਮੇਰੀ ਗੱਲ ਸੁਣੋ। ਭਾਜੀ, ਕੀ ਨਾਮ ਤੁਹਾਡਾ?
ਭਾਈ, ਨਾਂ ਕੀ ਆਪਣਾ?
ਮੇਰਾ ਲੱਕੀ।
ਭਾਜੀ।
ਲੱਕੀ ਭਾਜੀ, ਕੀ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ, ਤਾਰੀ ਤੇ ਜੋਨੀ ਕੋਲੋਂ।
ਅੱਛਾ ਜੀ।
ਪੈਸੇ ਦੇ ਚੱਕਰ 'ਚ ਗਏ ਸੀਗੇ।
ਭਾਜੀ, ਤੁਹਾਡੇ ਕੀ ਲੱਗਦੇ ਨੇ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਮੇਰੇ ਜੀਜੇ ਦਾ ਵੱਡਾ ਭਰਾ ਆ।
ਕੀ ਨਾਮ ਹੈ ਭਾਜੀ ਉਹਦਾ?
ਆ ਮੇਰੀ ਛੋਟੀ ਭੈਣ ਆ।
ਹਾਂਜੀ।
ਦੀਪਕ ਕੁਮਾਰ।
ਉਹਦਾ ਨਾਮ ਦੀਪਕ ਕੁਮਾਰ ਆ। ਉਹ ਮੇਰੇ ਜੀਜੇ ਦਾ ਵੱਡਾ ਭਰਾ ਆ।
ਉਮਰ ਕਿੰਨੀ?
ਆਹ ਦੇ, ਆਹ ਦੇ 32 ਸਾਲ ਆ ਦੇਖੋ।
ਅੱਛਾ, ਮੈਰਿਡ ਆ ਭਾਈ?
ਮੈਰਿਡ ਆ ਭਾਜੀ, ਤਿੰਨ ਬੱਚੇ ਉਹਦੇ।
ਅੱਛਾ।
ਕਿੱਥੇ ਦੇ ਰਹਿਣ ਵਾਲੇ ਭਾਜੀ ਇਹ?
ਇੱਥੇ ਗਾਜੀ ਗੁੱਲੇ ਦੇ।
ਗਾਜੀਪੁਰੇ ਰਹਿਣ ਵਾਲੇ। ਹਾਂਜੀ। ਜਿਨ੍ਹਾਂ ਨਾਲ ਝਗੜਾ ਹੋਇਆ, ਉਹ ਕਿੱਥੇ ਦੇ ਰਹਿਣ ਵਾਲੇ ਆ?
ਉਹ ਤਾਂ ਉੱਥੇ ਜੱਲੋਵਾਲ ਦੇ।
ਕੀ ਹੋਇਆ ਕੀ ਸੀ, ਤੁਹਾਨੂੰ ਪਤਾ?
ਭਾਜੀ, ਉਹਨਾਂ ਕੋਲੋਂ ਪੈਸੇ ਲੈਣੇ ਸੀ।
ਅੱਛਾ।
ਤਾਂ 3-4 ਦਿਨ ਹੋ ਗਏ ਪੈਸੇ ਨੂੰ ਕਹਿ ਰਹੇ, ਗੱਲ ਟਾਲੀ ਜਾਂਦੇ, ਟਾਲੀ ਜਾਂਦੇ।
ਅੱਛਾ ਜੀ।
ਅੱਜ ਦਾ ਵਾਅਦਾ ਕੀਤਾ ਉਹਨਾਂ ਨੇ, ਪੈਸੇ ਲੈ ਲਿਓ ਆ ਕੇ।
ਕਿੰਨੇ ਪੈਸੇ ਦਾ ਮਾਜੀ ਮਾਮਲਾ ਹੈ?
ਹਾਂਜੀ।
ਕਿੰਨੇ
ਇਹ ਤਾਂ ਹੁਣ ਉਹਨੂੰ ਹੀ ਪਤਾ ਜਿਹਨੇ ਲੈਣੇ ਆ।
ਅੱਛਾ।
ਲੱਖ ਰੁਪਈਆ ਉਹਨਾਂ ਨੂੰ ਲੈ ਕੇ ਕਮੇਟੀ ਚੱਕ ਕੇ ਇਹਨੂੰ ਦੇਤਾ 1.5 ਲੱਖ ਰੁਪਈਆ।
ਅੱਛਾ।
ਇਹ ਦੀਪਕ ਦੀ ਫੋਟੋ ਹੈ ਜੀ?
ਹਾਂਜੀ, ਇਹ ਦੀਪਕ ਦੀ ਆ।
ਅੱਛਾ ਭਾਜੀ, ਅੱਜ ਉਹਨਾਂ ਨੇ ਪੈਸੇ ਦੇਣ ਵਾਸਤੇ ਬੁਲਾਇਆ ਸੀ?
ਹਾਂਜੀ, ਅੱਜ ਪੈਸੇ ਦੇਣ ਲਈ ਬੁਲਾਇਆ ਸੀ।
ਅੱਛਾ।
ਦਿਖਾਓ ਭੈਣ ਜੀ।
ਚਾਰਾ ਮੰਡੀ।
ਤਸਵੀਰ ਦਿਖਾਓ ਭੈਣ ਜੀ, ਤਸਵੀਰ ਦਿਖਾਓ।
ਆਹ ਦੇਖੋ ਜੀ।
ਦੇਖ ਸਕਦੇ ਜਿਹੜਾ।
ਆ ਲਓ, ਆ ਲਓ, ਦੇਖੋ ਦੇਖੋ ਭਾਜੀ, ਦੇਖੋ।
ਦੀਪਕ ਨਾਮਕ ਜਿਸ ਦੀ ਜਿਹੜੀ ਆ ਡੈਥ ਹੋਈ ਆ, ਦੇਖ ਸਕਦੇ ਹੋ ਸਿਵਲ ਹਸਪਤਾਲ ਤੋਂ ਸਿੱਧੀਆਂ ਲਾਈਵ
ਜਿਸ ਡੈਥ ਹੋ ਚੁੱਕੀ ਹੈ।
ਆਹ ਮੁੰਡਾ ਦੀਪਕ।
ਮੌਕੇ ਤੇ ਪਰਿਵਾਰੀ ਮੈਂਬਰ ਜਿਹੜੇ ਆਪਣੀ ਇਨਸਾਫ ਦੀ ਜਿਹੜੀ ਮੰਗ ਕਰ ਰਹੇ ਆ।
ਇਨਸਾਫ ਦੀ ਮੰਗ ਨਹੀਂ, ਉਹਨਾਂ ਨੂੰ ਇੱਥੇ ਸੱਦੋ।
ਠੀਕ ਹੈ ਭਾਜੀ।
ਉਹਨਾਂ ਦਾ ਪੈਸੇ ਲੈਣ ਗਏ, ਉਹਨਾਂ ਨੇ ਪਹਿਲਾਂ ਹੀ ਪੈਲੀ ਬਣਾਈ ਪਈ, ਉਹ ਘੱਟੋ ਘੱਟ
15 20 ਜਣੇ ਇਕੱਠੇ ਕੀਤੇ ਵੀ ਇੱਟਾਂ ਰੱਖੀਆਂ ਪਈਆਂ ਸੀ।
ਸੱਟਾਂ ਮਾਰਨ ਲੱਗ ਗਏ, ਦੀਪੂ ਨੂੰ ਸਿੱਟ ਕੇ ਤਾਂ ਸਾਲੇ ਭੱਜ ਗਏ।
ਭਾਜੀ, ਕੀ ਕਿਸ ਚੀਜ਼ ਦੇ ਪੈਸੇ ਲੈਣੇ ਸੀ?
ਉਹ ਜੂਏ ਤੇ ਦਿੱਤੇ ਪਈ ਉਹਨਾਂ ਨੂੰ ਸਰ।
ਅੱਛਾ, ਜੂਆ।
ਲੋਨ ਕਰਾਇਆ ਪਿਆ ਭਾਜੀ 2-3 ਲੱਖ ਰੁਪਏ ਦਾ।
ਸ਼ਰਾਬਾਂ ਠੱਗੀਆਂ ਮਾਰਦੇ, ਚੋਰੀਆਂ।
ਸੂਟਾਂ ਪੀਂਦੇ ਆਪ।
ਕੀ ਲੱਗਦੇ ਭਾਈ ਤੁਹਾਡੇ?
ਮੇਰਾ ਵੱਡਾ ਭਰਾ ਵਾ।
ਵੱਡਾ ਭਰਾ ਆ।
ਇੱਥੇ ਖੁੱਲ ਜਾ ਮੜਾ।
ਤੇ ਭਾਜੀ, ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਿਹੜਾ ਝਗੜਾ ਹੋਇਆ?
ਇਹ ਜਦੋਂ ਉੱਥੇ
ਸਾਨੂੰ ਤਾਂ ਹੁਣ ਪਤਾ ਲੱਗਾ ਜਦੋਂ ਉਹਨੂੰ ਹਸਪੀਟਲ ਲੈ ਗਏ ਪੁਲਿਸ ਵਾਲੇ ਜਾ ਕੇ।
ਜਦੋਂ ਉੱਥੇ ਲੜਾਈ ਹੁੰਦੀ ਪਈ ਸੀ, ਜਦੋਂ ਮੈਂ ਗਿਆ ਜੀ, ਉੱਥੇ ਇੱਟਾਂ ਰੋੜੇ ਬਹੁਤ ਮਾਰਨ ਦੇ ਪਏ ਸੀਗੇ। ਮੇਰੇ ਮਗਰ ਵੀ ਦੌੜੇ 15 20 ਜਣੇ ਨੇ, ਮੈਨੂੰ ਬੜਾ ਲੱਭਿਆ ਉੱਥੇ। ਮੈਂ ਫੇਰ ਵੀ ਉੱਥੇ ਆਪਣੇ ਗੈਸ ਏਜੰਸੀ ਆ, ਉੱਥੇ ਲੁਕਿਆ। ਮੈਨੂੰ 15 20 ਨੇ ਲੱਭਣ ਆਏ ਮੈਨੂੰ ਵੀ ਵੱਢਣ, ਪਰ ਮੈਂ ਆਪਣੀ ਜਾਨ ਬਚਾਈ।
ਉਹ ਕਿੱਥੇ ਦੇ ਰਹਿਣ ਵਾਲੇ ਆ ਭਾਈ ਜਿਹੜੇ ਝਗੜਾ ਕਰ ਰਹੇ ਸੀ?
ਇਹ ਆਪਣੇ ਆਬਾਦੀ ਦੇ ਆ ਜੀ।
ਆਬਾਦੀ ਦੇ।
ਕੀ ਨਾਮ ਆ ਭਾਜੀ ਉਹਨਾਂ ਦਾ?
ਤਾਰੀ ਤਾਂ ਜੋਨੀ ਆ ਜੀ।
ਭਾਈ, ਕੋਈ
ਤਾਰੀ, ਜੋਨੀ, ਇੱਕ ਸੁੱਖਾ ਹੈ ਨਾ, ਸੁੱਖਾ ਵੀ ਨਾਲ ਹੀ ਸੀ ਨਾ।
ਹਾਂਜੀ, ਦਾਤ ਸੀਗੇ ਵੱਡੇ ਵੱਡੇ ਜੀ।
ਅੱਛਾ।
ਦਾਤ, ਖੰਡੇ, ਸਾਰਾ ਕੁਝ ਸੀਗਾ ਉਹਨਾਂ ਕੋਲ।
ਉੱਥੇ ਲੜਾਈ ਕੈਮਰੇ ਵਗੈਰਾ ਲੱਗੇ ਹੋਏ ਉੱਥੇ ਭਾਜੀ, ਜਿੱਥੇ ਲੜਾਈ ਵਗੈਰਾ ਹੋਈ ਹੈ?
ਨਹੀਂ ਸਰ, ਉੱਥੇ ਨਹੀਂ ਲੱਗੇ, ਬਾਹਰ ਲੱਗੇ ਪਏ ਆ।
ਭਾਜੀ ਭਾਜੀ
ਭਾਜੀ, ਕੀ ਤੁਹਾਡੇ ਬ੍ਰਦਰ ਦੇ ਕੀ ਹੋਇਆ ਹੁਣ? ਡੈਥ ਹੋ ਗਈ ਹੈ?
ਹਾਂਜੀ, ਡੈਥ ਹੋ ਗਈ ਆ ਸਰ।
ਅੱਛਾ ਸਰ।
ਹਾਂਜੀ, ਮੌਕੇ ਤੇ ਹੀ ਹੋ ਗਈ ਆ ਜੀ।
ਬਾਈ ਜੀ, ਬਾਈ ਜੀ।
ਭਾਈ, ਹਥਿਆਰ ਵਗੈਰਾ ਵੱਜੇ ਤੁਹਾਡੇ
ਕੁਛ ਨਹੀਂ ਲੱਗਾ, ਉਹਨੇ ਸਿਰ ਚਿੱਟਾਂ ਮਾਰੀਆਂ, ਉਹਦੇ ਸਿਰ ਚਿੱਟਾਂ ਮਾਰੀਆਂ ਉਹਨਾਂ ਨੇ ਡਿਗੇ ਦੇ।
ਉਹਨਾਂ ਨੇ ਇੱਟਾਂ ਰੋੜੇ ਬਹੁਤ ਮਾਰੇ।
ਉਹਨਾਂ ਨੇ ਸਿਰ ਚਿੱਟਾਂ ਮਾਰੀਆਂ ਡਿਗੇ ਦੇ ਕੱਲਾ ਦੇਖ ਕੇ।
ਅੱਛਾ।
ਹਾਂਜੀ।
ਤੇ ਭਾਈ, ਮੌਕੇ ਤੇ ਪੁਲਿਸ ਆਈ ਸੀ ਉੱਥੇ?
ਹਾਲੇ ਕੋਈ ਪੁਲਿਸ ਨਹੀਂ ਆਈ, ਕੁਛ ਨਹੀਂ ਹੋਇਆ ਹਾਲੇ ਤੱਕ।
ਨਹੀਂ, ਮੌਕੇ ਤੇ
ਅੱਛਾ ਭਾਜੀ, ਭਾਜੀ, ਇੱਕ ਇੱਕ ਚੀਜ਼ ਦਾ ਜਵਾਬ ਦਿਓ, ਕੋਈ ਪੁਰਾਣੀ ਰੰਜਿਸ਼ ਵਗੈਰਾ?
ਕੋਈ ਰੌਲਾ ਨਹੀਂ ਭਾਜੀ, ਪਹਿਲੀ ਕੋਈ ਨਹੀਂ ਸਾਡੀ।
ਯਾਰ, ਇੱਧਰ ਆ ਜਾ, ਇੱਧਰ ਆ ਕੇ ਗੱਲ ਕਰ ਲੈ।
ਹਾਂਜੀ, ਪਹਿਲਾਂ ਇਕੱਠੇ ਹੀ ਸੀਗੇ। ਅੱਛਾ, ਪਿਆਸੇ ਖਾਤਰ ਬਸ ਸਾਡੇ ਨਾਲ ਲੜੇ ਆ ਜੀ।
ਅਜੇ ਭਾਜੀ, ਛੋਟਾ ਬ੍ਰਦਰ ਤੁਹਾਡਾ ਕੰਮ ਕੀ ਕਰਦਾ ਸੀ?
ਨੌਕਰੀ ਕਰਦਾ ਜੀ।
ਸਰਕਾਰੀ ਜੋਬ ਕਰਦਾ
ਕਾਰਪੋਰੇਸ਼ਨ ਚ ਜੀ।
ਕਾਰਪੋਰੇਸ਼ਨ ਚ।
ਦੇਖ ਸਕਦੇ ਹੋ ਜਿਹੜਾ ਵਿਅਕਤੀ ਹੈ, ਉਹਦੀ ਜਿਹੜੀ ਤਸਵੀਰਾਂ ਲਗਾਤਾਰ ਸਾਂਝੀ ਕਰ ਰਹੇ ਆ।
ਸਾਲ ਡੇਢ ਸਾਲ ਹੋ ਗਿਆ।
ਨਹੀਂ, ਮਹੀਨਾ ਡੇਢ ਮਹੀਨਾ ਹੀ ਹੋਇਆ ਦਿੱਤੇ ਨੂੰ।
ਭੈਣ ਜੀ, ਆਹ ਇਹ ਜਿਹੜੀ ਤਸਵੀਰ ਆ, ਇਹ ਇਸ ਲੜਕੇ ਦੀ ਆ ਜਿਨ੍ਹਾਂ ਦੀ ਡੈਥ ਹੋਈ ਆ?
ਲੈ ਕੇ ਆਏ ਨੇ ਪਰਿਵਾਰੀ।
ਆ ਉਹਨਾਂ ਦਾ ਬੇਟਾ ਜੀ।
ਲੜਕੇ ਦੀ ਡੈਥ ਹੋਈ।
ਆ ਉਹਨਾਂ ਦਾ ਬੇਟਾ ਆ।
ਤੈਨੂੰ ਕਹਿ ਕੇ ਬੁਲਾਇਆ ਸੀ?
ਹਾਂਜੀ, ਕਹਿੰਦੇ ਆਇਓ ਤੁਹਾਨੂੰ ਪੈਸੇ ਦੇਈਏ।
ਅੱਛਾ।
ਇਹ ਚੱਲ ਗਏ, ਦੋ ਜਣੇ ਚੱਲ ਗਏ, ਇੱਕ ਮੁੰਡਾ ਹੋਰ ਹੈ ਘੱਗੂ, ਉਹਦੇ ਵੀ ਸੱਟਾਂ ਸੁੱਟਾਂ ਉਹਨਾਂ ਨੇ ਮਾਰੀਆਂ ਪਈਆਂ।
ਉਹ ਵੀ ਵਿਚਾਰਾ ਐਮਰਜੈਂਸੀ ਪਿਆ ਅੰਦਰ।
ਨਹੀਂ, ਦੋ ਜਣੇ ਸੀ ਭਾਈ ਇਹ?
ਹਾਂਜੀ, ਇਹ ਦੋ।
ਇਹ ਦੋ ਜਣੇ।
ਜਣੇ ਚੱਲ ਗਏ।
ਅੱਛਾ।
ਹਾਂਜੀ, ਜਾਨ ਨੂੰ ਮੈਂ ਗਿਆ ਵਾ, ਜਾਨ ਨੂੰ ਉੱਥੇ ਲੜਾਈ ਬਹੁਤ ਹੋ ਗਈ ਪਈ ਸੀ, ਇਹਨੂੰ ਤਾਂ ਸਿੱਟਿਆ ਪਿਆ ਸੀ ਉਹਨਾਂ ਨੇ।
ਪਹਿਲਾਂ ਹੀ ਕੁੱਟ ਕੇ ਇਹਨਾਂ ਨੇ ਸੁੱਟਿਆ ਪਿਆ ਸੀਗਾ।
ਅੱਛਾ, ਇਹ ਇਹਨਾਂ ਦੀ ਭਾਜੀ ਜਦੋਂ
ਜਦੋਂ ਮੈਂ ਸਰ ਗਿਆ, ਕੰਧ ਟੱਪ ਕੇ ਮੈਂ ਜਾਣ ਲੱਗਾ, ਮੇਰੇ ਮਗਰ ਵੀ ਦੌੜੇ 15 20 ਜਣੇ। ਮੈਂ ਤਾਂ ਆਪਣੀ ਲੁੱਕ ਕੇ ਜਾਨ ਬਚਾਈ ਇਹਨਾਂ ਕੋਲੋਂ, ਨਹੀਂ ਤਾਂ ਮੈਨੂੰ ਵੀ ਉਹਨਾਂ ਨੇ ਵੜ ਦੇਣਾ
ਇਹਨਾਂ ਨੂੰ ਵੀ ਮਾਰਨ ਲੱਗੇ ਸੀਗੇ ਜਾਨੋਂ। ਹਾਂਜੀ।
ਤੇ ਮੰਨ ਲਓ ਕਿ ਤੇਜ਼ਧਾਰ ਹਥਿਆਰਾਂ ਨਾਲ ਮਾਰਿਆ ਗਿਆ ਕਿ ਕਿੱਦਾਂ?
ਹਾਂਜੀ,
ਭਾਜੀ, ਕਿੱਦਾਂ ਦੇਖ ਰਹੇ ਹੋ ਆਏ ਗਏ ਜਿਹੜੀ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ ਜਿਹੜੀ?
ਭਾਈ, ਇਹ ਬੰਦ ਹੋਣੀ ਚਾਹੀਦੀ ਆ।
ਇਹ ਬੰਦ ਏਦਾਂ ਤਾਂ ਹਰ ਕਿਸੇ ਨੂੰ
ਇਹ ਬੰਦ ਹੋਣੀ ਚਾਹੀਦੀ ਆ। ਭਾਜੀ, ਬੰਦ ਕਰੋ ਇਹ ਨਸ਼ਾ ਵੇਚਦੇ, ਚਿੱਟਾ ਵੇਚਦੇ, ਬੰਦ ਕਰਾਓ।
ਏਦਾਂ ਤਾਂ ਹਰ
ਇਹ ਰਹਿੰਦੇ ਫਗਵਾੜੇ ਆ, ਇਹ ਰਹਿੰਦੇ ਫਗਵਾੜੇ ਆ, ਚਿੱਟਾ ਇੱਥੇ ਵੇਚਣ ਆਉਂਦੇ ਆ। ਇਹ ਰਹਿੰਦੇ ਫਗਵਾੜੇ ਆ, ਇੱਥੋਂ ਘਰ ਵੇਚ ਕੇ ਤੇ ਫਗਵਾੜੇ ਕੋ ਰਹਿੰਦੇ, ਇੱਥੇ ਚਿੱਟਾ ਵੇਚਣ ਕਦੋਂ ਹੁੰਦੇ ਚਾਰਾ ਮੰਡੀ?
ਦੋ ਨੰਬਰ ਦਾ।
ਰਹਿੰਦੇ ਫਗਵਾੜੇ ਆ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਿਵਲ ਹਸਪੀਟਲ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ।
ਸਰ, ਕਿਹੜੇ
ਮਾਮਲੇ ਦੀ ਜਾਣਕਾਰੀ
ਹੋਏਗੀ, ਤੁਹਾਨੂੰ ਕਲੀਅਰ ਦੱਸ ਦਾਂਗੇ, ਕੋਈ ਸਟੇਟਮੈਂਟ ਨਹੀਂ ਸਾਡੇ ਕੋਲ ਹੋਈ।
ਅਸ਼ੋਕ ਜੀ, ਸ਼ਾਮ ਪੀੜਤ ਦਾ ਕਹਿਣਾ ਹੈ ਕਿ ਸ਼ਾਮ 7 ਵਜੇ ਦੀ ਲੜਾਈ ਹੋਈ ਆ ਤੇ ਕੋਈ ਵੀ ਪੁਲਿਸ ਨਹੀਂ ਆਈ, ਲੇਕਿਨ ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ
ਹੁਣ ਇਨਫੋਰਮੇਸ਼ਨ ਆਈ, ਹੁਣ ਦੱਸ ਦਿੰਦਾ। ਸਾਡੇ ਕੋਲ ਸਿਵਲ ਹਸਪਤਾਲ ਦੇ
ਸਰ, ਇਹ ਝਗੜਾ ਹੋਇਆ? ਪੀੜਤ ਦਾ ਕਹਿਣਾ ਹੈ ਕਿ ਸਰ
ਚਾਰਾ ਮੰਡੀ 'ਚ ਝਗੜਾ ਹੋਇਆ, ਸਾਡੇ ਕੋਲ ਕੋਈ ਇਨਫੋਰਮੇਸ਼ਨ ਸਾਡੇ ਕੋਲ ਭਾਜੀ ਇਨਫੋਰਮੇਸ਼ਨ ਆਈ ਕੋਈ ਨਹੀਂ ਹੁਣ।
ਪੀੜਤ ਦਾ ਕਹਿਣਾ ਹੈ ਕਿ ਅਸ਼ੋਕ ਜੀ, ਸਵਾਲ ਤਾਂ ਲੈ ਲਓ।
ਇੱਕ ਮਿੰਟ, ਮੈਂ ਪਹਿਲਾਂ ਦੱਸਦਾ, ਸਿਵਲ ਹਸਪਤਾਲ ਤੋਂ ਸਾਨੂੰ ਮੈਸੇਜ ਆਇਆ ਕਿ ਇਹਦਾ ਝਗੜਾ ਹੋਇਆ, ਅਸੀਂ ਉੱਥੇ ਜਾ ਕੇ ਪਤਾ ਕਰ ਲਿਆ, ਉਸ ਤੋਂ ਬਾਅਦ ਸਿਵਲ ਹਸਪਤਾਲ ਆਏ।
ਅਸ਼ੋਕ ਜੀ, ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਜਿਨ੍ਹਾਂ ਨੇ ਸੱਟਾਂ ਮਾਰੀਆਂ, ਉਹਨਾਂ ਦਾ ਸ਼ਾਇਦ ਉਹਨਾਂ ਦਾ ਪੀੜਤ ਦਾ ਕਹਿਣਾ ਹੈ ਕਿ ਉਹਨਾਂ ਦਾ ਬ੍ਰਦਰ ਕੋਈ ਸੀਏ ਸਟਾਫ ਵਿੱਚ ਤੇ ਏਦਾਂ ਦੀ
ਇਹਦੇ ਬਾਰੇ ਅਜੇ ਸਾਨੂੰ ਕੋਈ ਪਤਾ ਨਹੀਂ ਗਾ, ਜਿੰਨੇ ਚਿਰ ਸਟੇਟਮੈਂਟ ਨਹੀਂ ਉਦੋਂ ਦੀ ਕੁਝ ਨਹੀਂ ਕਹਿ ਸਕਦੇ ਜਿੰਨੇ ਉਹ ਸਟੇਟਮੈਂਟ ਸਾਨੂੰ ਦੇਣਗੇ, ਉਸ ਤੋਂ ਬਾਅਦ ਦੇਖ ਲੈਂਦੇ।
ਜੀ। ਅੱਛਾ। ਸਰ, ਡੈਥ ਕਿਹਦੀ ਹੋਈ ਹੈ?
ਡੈਥ ਦੀਪ ਕੁਮਾਰ, ਕੀ ਨਾਮ? ਦੀਪ ਕੁਮਾਰ।
ਕੀ ਨਾਮ ਕੀ ਸਰ, ਦੱਸ ਦਿਓ ਮਾੜਾ, ਕਿੱਥੇ ਦਾ ਰਹਿਣ ਵਾਲਾ?
ਦੀਪ ਕੁਮਾਰ ਆ, ਬਾਲਮੀਕ ਕਲੋਨੀ ਗਾਜੀਗੁੱਲੇ ਦਾ।
ਕੀ ਕੰਮ ਕੀ ਕਰਦਾ?
ਇਹ ਕਾਰਪੋਰੇਸ਼ਨ ਚ ਹੀ।
ਅੱਛਾ, ਸਰਕਾਰੀ ਕਾਰਪੋਰੇਸ਼ਨ ਮੁਲਾਜ਼ਮ ਸੀ?
ਮੁਲਾਜ਼ਮ ਹੀ ਉੱਥੇ।
ਸਰ, ਕੀ ਕਾਰਵਾਈ ਕੀ ਨਾਮ ਦੱਸਿਆ?
ਕਾਰਵਾਈ ਜੋ ਕਾਨੂੰਨੀ ਕਾਰਵਾਈ ਬਣਦੀ ਜਾਂਦੀ ਉਹ ਕਰ ਦਵਾਂਗੇ।
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦਾ ਨਾਮ ਕੀ ਹੈ? ਅਸ਼ੋਕ ਸਰ, ਜਿਨ੍ਹਾਂ
ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਮੁੰਡਿਆਂ ਦੇ ਵੱਲੋਂ ਨਗਰ ਨਿਗਮ ਦੇ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ। ਬੀਤੀ ਰਾਤ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਖੂਬ ਹੰਗਾਮਾ ਹੋਇਆ। ਪਰਿਵਾਰਕ ਜੀਆਂ ਦਾ ਕਹਿਣਾ ਹੈ ਕਿ ਨਗਰ ਨਿਗਮ ਦੇ ਸਫਾਈ ਕਰਮੀ, ਜੋ ਕਿ ਜਿਸ ਦਾ ਨਾਮ ਦੀਪਕ ਦੱਸਿਆ ਜਾ ਰਿਹਾ ਹੈ, ਦਰਜਨ ਭਰ ਮੁੰਡਿਆਂ ਦੇ ਵੱਲੋਂ ਉਸ ਨੂੰ ਕੁੱਟ-ਕੁੱਟ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਉਸ ਦੀ ਪਛਾਣ 33 ਸਾਲਾ ਦੀਪਕ ਦੇ ਰੂਪ ਦੇ ਵਿੱਚ ਹੋਈ ਹੈ। ਇਹ ਗਾਜ਼ੀਗੁੱਲਾ ਦਾ ਰਹਿਣ ਵਾਲਾ ਸੀ। ਉੱਥੇ ਹੀ ਜਦੋਂ ਮ੍ਰਿਤਕ ਦੇਹ ਨੂੰ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਪਰਿਵਾਰ ਪਹੁੰਚਦਾ ਹੈ ਤਾਂ ਉੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਰੀ ਹੰਗਾਮਾ ਵੀ ਕੀਤਾ ਜਾਂਦਾ ਹੈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਬੂਟਾ ਮੰਡੀ ਦੇ ਕੋਲ ਕੁਝ ਲੋਕਾਂ ਦੇ ਕੋਲੋਂ ਦੀਪਕ ਦੇ ਵੱਲੋਂ 3 ਲੱਖ ਰੁਪਏ ਲੈਣੇ ਸੀ। ਉਹਨਾਂ ਰਾਤ ਫੋਨ ਕਰਕੇ 1.5 ਲੱਖ ਦੇਣ ਦੀ ਗੱਲ ਕਹੀ ਸੀ। ਜਿਸ ਵਕਤ ਦੀਪਕ ਪੈਸੇ ਲੈਣ ਲਈ ਜਾਂਦਾ ਹੈ ਤਾਂ ਦਰਜਨੋਂ ਭਰ ਮੁੰਡਿਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਪਰਿਵਾਰਕ ਜੀ ਲਗਾਤਾਰ ਪੁਲਿਸ ਕੋਲੋਂ ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। Bureau report, on point.